ਜਿਸ ਨੇ ਸਾਥ ਦਿੱਤਾ, ਉਸ ਦਾ ਤੁਸੀਂ ਵੀ ਸਾਥ ਦਿਓ ਤੇ ਜਿਸ ਨੇ ਤੁਹਾਨੂੰ ਛੱਡ ਦਿੱਤਾ, ਉਸ ਨੂੰ ਤੁਸੀਂ ਵੀ ਤਿਆਗ ਦਿਓ। ਆਪਣੇ ਹੀ ਹੁੰਦੇ ਨੇ ਜੋ ਦਿਲ ਤੇ ਵਾਰ ਕਰਦੇ ਨੇ, ਬੇਗਾਨਿਆਂ ਨੂੰ ਕੀ ਪਤਾ ਸੀ ਕਿ ਦਿਲ ਕਿਹੜੀ ਗੱਲ ਤੇ ਦੁਖਦਾ ਹੈ। ਕਿਹੋ ਜਿਹਾ ਜ਼ਮਾਨਾ ਆ ਗਿਆ ਹੈ, ਜੋ ਲੋਕ ਬੁਰੇ ਨੇ ਉਹਨਾਂ ਦਾ ਵਕਤ ਵਧੀਆ ਹੈ ਤੇ ਜੋ ਲੋਕ ਵਧੀਆ ਨੇ ਉਹਨਾਂ ਦਾ ਵਕਤ ਬੁਰਾ ਹੈ। ਮੁਹੱਬਤ ਤੇ ਵਫਾ ਦੀ ਹਮੇਸ਼ਾ ਦੁਸ਼ਮਣੀ ਰਹੀ ਹੈ। ਨਾ ਵਫਾ ਨਾਲ ਮੁਹੱਬਤ ਮਿਲਦੀ ਹੈ ਤੇ ਨਾ ਮੁਹੱਬਤ ਨਾਲ ਵਫਾ ਮਿਲਦੀ ਹੈ। ਕਿਸੇ ਨੂੰ ਮਾਫ ਕਰਨਾ ਭਾਵੇਂ ਹੀ ਸੌਖਾ ਹੋ ਸਕਦਾ ਹੈ, ਪਰ ਦੁਬਾਰਾ ਉਸੇ ਇਨਸਾਨ ਤੇ ਭਰੋਸਾ ਕਰਨਾ ਬਹੁਤ ਮੁਸ਼ਕਿਲ ਹੈ। ਭਾਵੇਂ ਕੋਈ ਇਨਸਾਨ ਕਿੰਨਾ ਹੀ ਵੱਡਾ ਡਾਕਟਰ, ਖਿਡਾਰੀ, ਨੇਤਾ ਜਾਂ ਵਪਾਰੀ ਹੋਵੇ, ਜੇਕਰ ਉਸਦੇ ਚਰਿੱਤਰ ਵਿੱਚ ਇਨਸਾਨੀਅਤ ਨਹੀਂ ਤਾਂ ਉਹ ਦੋ ਕੌੜੀ ਦਾ ਵੀ ਇਨਸਾਨ ਨਹੀਂ ਹੈ। ਜੇਕਰ ਕੋਈ ਦਿਲ ਤੋਂ ਤੁਹਾਡੇ ਨਾਲ ਜੁੜਿਆ ਹੈ ਤਾਂ ਉਸ ਨੂੰ ਕਦੇ ਵੀ ਇਹ ਸ਼ਰਮਿੰਦਗੀ ਮਹਿਸੂਸ ਨਾ ਕਰਾਇਓ ਕਿ ਉਸਨੇ ਇਹ ਗਲਤੀ ਕਰ ਦਿੱਤੀ। ਜਦੋਂ ਦਰਦ ਸਹਿਣ ਦੀ ਆਦਤ ਹੋ ਜਾਂਦੀ ਹੈ ਤਾਂ ਫਿਰ ਅੱਖਾਂ 'ਚ ਹੰਝੂ ਨਹੀਂ ਆਇਆ ਕਰਦੇ। ਮਾਨ ਸਨਮਾਨ ਪੈਸਿਆਂ ਨਾਲ ਨਹੀਂ, ਬਲਕਿ ਸੰਸਕਾਰਾਂ ਨਾਲ ਮਿਲਦਾ ਹੈ। ਗਲਤੀਆਂ ਭੁਲਾ ਦਿੱਤੀਆਂ ਜਾਂਦੀਆਂ ਹਨ, ਪਰ ਹੋਇਆ ਅਪਮਾਨ ਨਹੀਂ ਭੁੱਲਦਾ। ਕਦੇ ਵੀ ਕਿਸੇ ਦਾ ਦਿਲ ਨਾ ਦੁਖਾਇਓ, ਕਿਉਂਕਿ ਜੇ ਉਹਨੇ ਸਬਰ ਕਰਕੇ ਸਭ ਕੁਝ ਰੱਬ ਤੇ ਛੱਡ ਦਿੱਤਾ ਤਾਂ ਤੁਹਾਡੇ ਲਈ ਕਹਿਰ ਬਣ ਜਾਊਗਾ। ਜਿਹੜਾ ਇਨਸਾਨ ਸਭ ਕੁਝ ਚੁੱਪ ਕਰਕੇ ਸਹਿੰਦਾ ਹੈ, ਉਸ ਨੂੰ ਹਮੇਸ਼ਾ ਤੰਗ ਕੀਤਾ ਜਾਂਦਾ ਹੈ। ਬਦਨਾਮ ਵਿਅਕਤੀ ਹੋਰਾਂ ਨੂੰ ਵੀ ਬਦਨਾਮ ਕਰਕੇ ਖੁਸ਼ ਹੁੰਦਾ ਹੈ। ਜੋ ਸਾਹਮਣੇ ਹੈ, ਤੁਸੀਂ ਉਸ ਨੂੰ ਮੂਰਖ ਬਣਾ ਸਕਦੇ ਹੋ, ਪਰ ਜੋ ਅੰਦਰ ਹੈ ਉਸ ਨੂੰ ਮੂਰਖ ਨਹੀਂ ਬਣਾਇਆ ਜਾ ਸਕਦਾ। ਕਿਸੇ ਨਾਲ ਬੁਰਾ ਕਰਨਾ ਉਹ ਕਰਜ਼ਾ ਹੈ ਜਿਹੜਾ ਰੱਬ ਤੁਹਾਨੂੰ ਦੁੱਗਣਾ ਕਰਕੇ ਵਾਪਸ ਦਿੰਦਾ ਹੈ, ਉਹ ਵੀ ਵਿਆਜ ਸਮੇਤ। ਅੱਜ ਕੱਲ੍ਹ ਖੁਦ ਨੂੰ ਬਚਾਉਣ ਲਈ ਦੂਜਿਆਂ ਦੇ ਸਿਰ ਝੂਠੇ ਦੋਸ਼ ਮੜ੍ਹੇ ਜਾ ਰਹੇ ਹਨ। ਜਿਹੜਾ ਇਨਸਾਨ ਬੇਵਜ੍ਹਾ ਤੁਹਾਡੇ ਕੋਲ ਕਿਸੇ ਦੀ ਬੁਰਾਈ ਕਰ ਰਿਹਾ ਹੈ ਤੇ ਤੁਸੀਂ ਸਵਾਦ ਲੈ ਕੇ ਸੁਣ ਰਹੇ ਹੋ, ਉਹ ਇਨਸਾਨ ਤੁਹਾਡੇ ਉੱਥੋਂ ਜਾਂਦੇ ਹੀ ਤੁਹਾਡੀ ਬੁਰਾਈ ਕਿਸੇ ਤੀਜੇ ਇਨਸਾਨ ਕੋਲ ਕਰਨੀ ਸ਼ੁਰੂ ਕਰ ਦੇਵੇਗਾ। ਜ਼ਿੰਦਗੀ ਦਾ ਨਜ਼ਾਰਾ ਤਾਂ ਆਪਣੇ ਤਰੀਕੇ ਨਾਲ ਹੀ ਲੈਣਾ ਚਾਹੀਦਾ ਹੈ। ਲੋਕਾਂ ਦੀ ਖੁਸ਼ੀ ਦੇ ਚੱਕਰ ਵਿੱਚ ਤਾਂ ਸ਼ੇਰ ਨੂੰ ਵੀ ਸਰਕਸ ਵਿੱਚ ਨੱਚਣਾ ਪੈਂਦਾ ਹੈ।
ਗਿਰਗਿਟ ਦੀ ਤਰ੍ਹਾਂ ਰੰਗ ਬਦਲਣ ਵਾਲੇ ਲੋਕ ਕਿਤੇ ਵੀ ਵਫਾਦਾਰ ਨਹੀਂ ਹੁੰਦੇ। ਇਸ ਲਈ ਜੋ ਇਨਸਾਨ ਆਪਣੀ ਗੱਲ ਤੋਂ ਹੀ ਮੁੱਕਰ ਜਾਵੇ, ਉਸ ਉੱਤੇ ਕਦੇ ਵੀ ਭਰੋਸਾ ਨਾ ਕਰਿਓ। ਮਿੱਠਾ ਝੂਠ ਬੋਲਣ ਨਾਲੋਂ ਚੰਗਾ ਹੈ ਕੌੜਾ ਸੱਚ ਬੋਲਿਆ ਜਾਵੇ। ਇਸ ਨਾਲ ਤੁਹਾਨੂੰ ਸੱਚੇ ਦੁਸ਼ਮਣ ਜ਼ਰੂਰ ਮਿਲਣਗੇ, ਪਰ ਝੂਠੇ ਦੋਸਤ ਨਹੀਂ। ਜਦੋਂ ਇਸ਼ਕ ਤਨ ਨਾਲ ਨਹੀਂ ਬਲਕਿ ਮਨ ਨਾਲ ਹੋਵੇ, ਤਾਂ ਉਡੀਕ ਵੀ ਬੇਸ਼ੁਮਾਰ ਹੁੰਦੀ ਹੈ ਤੇ ਪਿਆਰ ਵੀ ਬੇਸ਼ੁਮਾਰ ਹੁੰਦਾ ਹੈ। ਜੋ ਇਨਸਾਨ ਸਭ ਦਾ ਹੋਣ ਦਾ ਦਾਅਵਾ ਤੇ ਦਿਖਾਵਾ ਕਰਦਾ ਹੈ, ਯਕੀਨ ਕਰਿਓ, ਉਹ ਕਿਸੇ ਦਾ ਵੀ ਸਕਾ ਨਹੀਂ ਹੁੰਦਾ। ਇਹ ਜ਼ਰੂਰੀ ਨਹੀਂ ਕਿ ਬਿਮਾਰ ਹੋਣ ਦੀ ਵਜ੍ਹਾ ਬਿਮਾਰੀ ਹੀ ਹੋਵੇ। ਕੁਝ ਲੋਕ ਤਾਂ ਦੂਜਿਆਂ ਦੀਆਂ ਖੁਸ਼ੀਆਂ ਵੇਖ ਕੇ ਹੀ ਬਿਮਾਰ ਹੋ ਜਾਂਦੇ ਨੇ। ਮਿਹਨਤ ਦਾ ਫਲ ਤੇ ਸਮੱਸਿਆ ਦਾ ਹੱਲ ਦੇਰ ਨਾਲ ਹੀ ਸਹੀ, ਪਰ ਇਹ ਮਿਲਦਾ ਜ਼ਰੂਰ ਹੈ। ਮੇਰੀ ਚਾਹਤ ਨੇ ਉਸ ਨੂੰ ਲਾਪਰਵਾਹ ਕਰ ਦਿੱਤਾ। ਮੈਂ ਯਾਦ ਨਹੀਂ ਕਰਿਆ ਤਾਂ ਉਸ ਨੂੰ ਖਿਆਲ ਵੀ ਨਹੀਂ ਆਇਆ। ਜੋ ਕੋਲ ਰਹਿ ਕੇ ਵੀ ਕੋਲ ਨਾ ਹੋਵੇ, ਉਹ ਦੂਰ ਹੀ ਰਹੇ ਤਾਂ ਚੰਗਾ ਹੈ। ਖੁਦ ਨੂੰ ਇੰਨਾ ਵੀ ਸਸਤਾ ਨਾ ਬਣਾਓ ਕਿ ਦੋ ਟਕੇ ਦੇ ਲੋਕ ਤੁਹਾਡੇ ਦਿਲ ਨਾਲ ਖੇਡ ਜਾਣ ਤੇ ਤੁਹਾਨੂੰ ਰੋਂਦੇ ਹੋਏ ਛੱਡ ਜਾਣ। ਠੋਕਰਾਂ ਤੋਂ ਗਿਰ ਜਾਵੋ ਤਾਂ ਕੋਈ ਗੱਲ ਨਹੀਂ, ਪਰ ਕਿਸੇ ਦੀਆਂ ਨਜ਼ਰਾਂ ਤੋਂ ਨਹੀਂ ਗਿਰਨਾ ਚਾਹੀਦਾ। ਤੇਰੇ ਤੋਂ ਹੀ ਸਿੱਖਿਆ ਹੈ ਮੈਂ ਨਜ਼ਰ ਅੰਦਾਜ਼ ਕਰਨਾ, ਤੇ ਜਦੋਂ ਮੈਂ ਤੈਨੂੰ ਨਜ਼ਰ ਅੰਦਾਜ਼ ਕੀਤਾ ਤਾਂ ਤੂੰ ਬੁਰਾ ਮਨਾ ਲਿਆ। ਇਨਸਾਨ ਦਾ ਸੁਭਾਅ ਵੀ ਇਸ ਤਰ੍ਹਾਂ ਦਾ ਹੈ ਕਿ ਜੋ ਲੈ ਕੇ ਜਾਣਾ ਉਸ ਨੂੰ ਛੱਡਦਾ ਜਾ ਰਿਹਾ ਹੈ ਤੇ ਜੋ ਇੱਥੇ ਰਹਿ ਜਾਣਾ ਉਸ ਨੂੰ ਜੋੜਦਾ ਜਾ ਰਿਹਾ ਹੈ। ਹਰ ਕਿਸੇ ਨੇ ਆਪਣੇ ਹਿਸਾਬ ਨਾਲ ਵਰਤਿਆ ਮੈਨੂੰ, ਤੇ ਮੈਂ ਸਮਝਦਾ ਰਿਹਾ ਕਿ ਲੋਕ ਮੈਨੂੰ ਪਸੰਦ ਕਰਦੇ ਨੇ। ਇਨਸਾਨ ਦੀ ਚੰਗਿਆਈ ਤੇ ਸਭ ਚੁੱਪ ਰਹਿੰਦੇ ਨੇ, ਪਰ ਜੇ ਚਰਚਾ ਉਸ ਦੀ ਬੁਰਾਈ ਤੇ ਹੋਵੇ ਤਾਂ ਗੂੰਗੇ ਵੀ ਬੋਲ ਪੈਂਦੇ ਨੇ। ਲੋਕ ਉਸ ਵੇਲੇ ਸਾਡੀ ਕਦਰ ਨਹੀਂ ਕਰਦੇ ਜਦੋਂ ਅਸੀਂ ਇਕੱਲੇ ਹੁੰਦੇ ਹਾਂ। ਲੋਕ ਤਾਂ ਬਸ ਉਸ ਵੇਲੇ ਸਾਡੀ ਕਦਰ ਕਰਦੇ ਨੇ ਜਦੋਂ ਉਹ ਇਕੱਲੇ ਹੋਣ। ਗਲਤ ਫਹਿਮੀਆਂ ਦੇ ਕਿੱਸੇ ਵੀ ਬੜੇ ਦਿਲਚਸਪ ਨੇ। ਹਰ ਇੱਕ ਇੱਟ ਸੋਚਦੀ ਹੈ ਕਿ ਕੰਧ ਤਾਂ ਸਿਰਫ ਮੇਰੇ ਤੇ ਹੀ ਖੜ੍ਹੀ ਹੈ। ਅੱਜ ਕੱਲ੍ਹ ਵਜ੍ਹਾ ਦੱਸ ਕੇ ਨਹੀਂ, ਵਜ੍ਹਾ ਬਣਾ ਕੇ ਛੱਡਿਆ ਜਾਂਦਾ ਹੈ। ਤੁਸੀਂ ਫਰਿਸ਼ਤੇ ਵੀ ਬਣ ਜਾਓ, ਫੇਰ ਵੀ ਤੁਹਾਨੂੰ ਬੁਰਾ ਕਹਿਣ ਵਾਲੇ ਲੋਕ ਮੌਜੂਦ ਰਹਿਣਗੇ। ਪੱਥਰ 'ਚ ਇੱਕ ਕਮੀ ਹੈ, ਉਹ ਪਿਘਲਦਾ ਨਹੀਂ, ਪਰ ਪੱਥਰ 'ਚ ਇੱਕ ਖੂਬੀ ਵੀ ਹੈ ਕਿ ਉਹ ਬਦਲਦਾ ਨਹੀਂ। ਸਮਾਂ ਗਹਿਰੇ ਸਮੁੰਦਰ 'ਚ ਡਿੱਗਿਆ ਉਹ ਕੀਮਤੀ ਮੋਤੀ ਹੈ ਜਿਸ ਦਾ ਦੁਬਾਰਾ ਮਿਲਣਾ ਅਸੰਭਵ ਹੈ। ਖੁਸ਼ਕਿਸਮਤ ਉਹ ਨਹੀਂ ਜਿਸ ਨੂੰ ਪਿਆਰ ਮਿਲਿਆ, ਖੁਸ਼ਕਿਸਮਤ ਤਾਂ ਉਹ ਹੈ ਜਿਸ ਨੇ ਪਿਆਰ ਨੂੰ ਸੰਭਾਲ ਕੇ ਰੱਖਿਆ।
ਦੁਨੀਆ 'ਚ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਨੇ। ਇੱਕ ਜੋ ਕਹਿੰਦੇ ਨੇ ਪਰ ਕਰਦੇ ਨਹੀਂ, ਦੂਸਰੇ ਕਹਿੰਦੇ ਨੇ ਤੇ ਕਰਦੇ ਵੀ ਨੇ, ਤੇ ਤੀਸਰੇ ਜੋ ਕਰਦੇ ਨੇ ਪਰ ਕਿਤੇ ਕਹਿੰਦੇ ਨਹੀਂ। ਰਿਸ਼ਤੇ ਤੇ ਮੌਸਮ ਦੋਨੋਂ ਇੱਕੋ ਜਿਹੇ ਹੁੰਦੇ ਨੇ, ਕਿਤੇ ਉਮੀਦ ਤੋਂ ਵੀ ਵਧੀਆ ਤੇ ਕਿਤੇ ਬਰਦਾਸ਼ਤ ਤੋਂ ਵੀ ਬਾਹਰ। ਬਸ ਫਰਕ ਇੰਨਾ ਕੁ ਹੈ ਕਿ ਮੌਸਮ ਨਾਲ ਜਿਸਮ ਨੂੰ ਤਕਲੀਫ ਹੁੰਦੀ ਹੈ ਤੇ ਰਿਸ਼ਤਿਆਂ ਨਾਲ ਦਿਲ ਨੂੰ। ਕਿਤੇ ਅਸੀਂ ਕਿਸੇ ਦੀ ਤੇ ਕਿਤੇ ਕੋਈ ਸਾਡੀ ਜਗ੍ਹਾ ਲੈ ਲੈਂਦਾ ਹੈ। ਬਸ ਇਹੀ ਹਕੀਕਤ ਹੈ ਜ਼ਿੰਦਗੀ ਦੀ। ਇੱਜ਼ਤ ਤਾਂ ਸਭ ਨੂੰ ਚਾਹੀਦੀ ਹੈ, ਪਰ ਲੋਕ ਵਾਪਸ ਦੇਣਾ ਭੁੱਲ ਜਾਂਦੇ ਨੇ। ਸਕੂਨ ਨਾਲ ਉਹੀ ਜਿਉ ਸਕਦਾ ਹੈ ਜਿਸ ਨੂੰ ਬਹੁਤੇ ਜਾਂ ਜ਼ਿਆਦਾ ਦੀ ਫਿਕਰ ਨਹੀਂ। ਤੁਸੀਂ ਕਿਸੇ ਇਨਸਾਨ ਦਾ ਦਿਲ ਬਸ ਉਦੋਂ ਤੱਕ ਦੁਖਾ ਸਕਦੇ ਹੋ ਜਦੋਂ ਤੱਕ ਉਹ ਇਨਸਾਨ ਤੁਹਾਨੂੰ ਪਿਆਰ ਕਰਦਾ ਹੈ। ਕਿਸੇ ਨੂੰ ਪਾਉਣ ਦੇ ਲਈ ਸਾਡੀਆਂ ਸਾਰੀਆਂ ਖੂਬੀਆਂ ਵੀ ਥੋੜ੍ਹੀਆਂ ਪੈ ਜਾਂਦੀਆਂ ਨੇ ਤੇ ਕਿਸੇ ਨੂੰ ਗਵਾਉਣ ਦੇ ਲਈ ਇੱਕ ਕਮੀ ਹੀ ਕਾਫੀ ਹੈ। ਮੂਰਖ ਦਾ ਗੁੱਸਾ ਉਸ ਨੂੰ ਖਾ ਜਾਂਦਾ ਹੈ ਤੇ ਬੁੱਧੀਮਾਨ ਦਾ ਗੁੱਸਾ ਉਸ ਨੂੰ ਬਣਾ ਜਾਂਦਾ ਹੈ। ਰਿਸ਼ਤਾ ਮਜਬੂਰ ਨਹੀਂ ਬਲਕਿ ਮਜ਼ਬੂਤ ਹੋਣਾ ਚਾਹੀਦਾ ਹੈ। ਉਸ ਇਨਸਾਨ ਨੂੰ ਕੋਈ ਨਹੀਂ ਬਦਲ ਸਕਦਾ ਜਿਸ ਨੂੰ ਆਪਣੇ ਅੰਦਰ ਕੋਈ ਗਲਤੀ ਨਜ਼ਰ ਹੀ ਨਹੀਂ ਆਉਂਦੀ। ਜ਼ਿੰਦਗੀ ਦਾ ਸਭ ਤੋਂ ਬੁਰਾ ਸਮਾਂ ਉਹ ਹੁੰਦਾ ਹੈ ਜਦੋਂ ਕੋਈ ਆਪਣਾ ਤੁਹਾਨੂੰ ਇੰਨਾ ਕੁ ਦੁਖੀ ਕਰ ਦੇਵੇ ਕਿ ਅੱਖਾਂ ਭਰ ਆਉਣ ਤੇ ਬਾਅਦ ਵਿੱਚ ਉਹੀ ਪੁੱਛੇ ਕਿ ਕੀ ਹੋਇਆ, ਤੇ ਤੁਸੀਂ ਮੁਸਕਰਾ ਕੇ ਕਹੋ, ਕੁਝ ਵੀ ਤਾਂ ਨਹੀਂ। ਇਨਸਾਨ ਗੈਰਾਂ ਦੀ ਦਿੱਤੀ ਹੋਈ ਇੱਜ਼ਤ ਤੇ ਆਪਣਿਆਂ ਦੇ ਦਿੱਤੇ ਹੋਏ ਦੁੱਖ ਕਦੇ ਨਹੀਂ ਭੁੱਲ ਸਕਦਾ। ਪਤਾ ਨਹੀਂ ਕਿੰਨੇ ਰਿਸ਼ਤੇ ਖਤਮ ਕਰ ਦਿੱਤੇ ਇਸ ਵਹਿਮ ਨੇ ਕਿ ਮੈਂ ਹੀ ਸਹੀ ਹਾਂ ਤੇ ਬਸ ਸਿਰਫ ਮੈਂ ਹੀ ਸਹੀ ਹਾਂ। ਜਦੋਂ ਲਾਲਚ ਦੇ ਬਾਜ਼ਾਰ ਆਬਾਦ ਹੋਣ ਤਾਂ ਰਿਸ਼ਤਿਆਂ ਦੇ ਸ਼ਹਿਰ ਵੀਰਾਨ ਹੋ ਜਾਂਦੇ ਨੇ, ਫਿਰ ਚਾਹੇ ਉਹ ਰਿਸ਼ਤੇ ਖੂਨ ਦੇ ਹੋਣ, ਪਿਆਰ ਦੇ ਹੋਣ ਜਾਂ ਫਿਰ ਦੋਸਤੀ ਦੇ। ਜ਼ੁਬਾਨ ਦਾ ਭਾਰ ਬਹੁਤ ਹਲਕਾ ਹੁੰਦਾ ਹੈ, ਪਰ ਇਸ ਤੋਂ ਨਿਕਲੇ ਹੋਏ ਅਲਫਾਜ਼ ਬਹੁਤ ਵਜ਼ਨ ਰੱਖਦੇ ਨੇ। ਜੋ ਇਨਸਾਨ ਤੁਹਾਡੇ ਨਾਲ ਗੁੱਸਾ ਵੀ ਕਰੇ ਪਰ ਫਿਰ ਵੀ ਰਿਸ਼ਤਾ ਨਾ ਤੋੜੇ, ਉਹ ਇਨਸਾਨ ਤੁਹਾਡੇ ਬੁਰੇ ਸਮੇਂ 'ਚ ਸਭ ਤੋਂ ਵਧੀਆ ਦੋਸਤ ਸਾਬਤ ਹੋਵੇਗਾ। ਪੈਸੇ ਦੀ ਅਮੀਰੀ ਤਾਂ ਆਮ ਗੱਲ ਹੈ, ਪਰ ਦਿਲ ਦੀ ਅਮੀਰੀ ਕਿਸੇ-ਕਿਸੇ ਕੋਲ ਹੁੰਦੀ ਹੈ। ਗੱਲ ਤਾਂ ਸਿਰਫ ਨੀਤ ਦੀ ਹੁੰਦੀ ਹੈ। ਕੋਈ ਤੀਰਥਾਂ ਦੀ ਯਾਤਰਾ ਕਰਕੇ ਵੀ ਖਾਲੀ ਹੱਥ ਮੁੜਦਾ ਹੈ ਤੇ ਕੋਈ ਘਰ ਬੈਠੇ ਹੀ ਰੱਬ ਨੂੰ ਪਾ ਲੈਂਦਾ ਹੈ।
ਦਿਲ ਤੋਂ ਵੱਡੀ ਕੋਈ ਕਬਰ ਨਹੀਂ, ਰੋਜ਼ ਕੋਈ ਨਾ ਕੋਈ ਅਹਿਸਾਸ ਇਸ ਵਿੱਚ ਦਫਨ ਹੁੰਦਾ ਹੈ। ਜਿਸ ਦਿਨ ਸਾਨੂੰ ਇਹ ਸਮਝ ਆ ਗਿਆ ਕਿ ਸਾਹਮਣੇ ਵਾਲਾ ਇਨਸਾਨ ਗਲਤ ਨਹੀਂ, ਸਿਰਫ ਉਸ ਦੀ ਸੋਚ ਹੀ ਸਾਡੇ ਨਾਲੋਂ ਅਲੱਗ ਹੈ, ਉਸ ਦਿਨ ਜ਼ਿੰਦਗੀ ਦੇ ਦੁੱਖ ਖਤਮ ਹੋ ਜਾਣਗੇ। ਧੰਨਵਾਦ।